ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਸਾਰੇ ਠੀਕ ਆ ਮੇਰੀਆਂ ਮਾਵਾਂ ਤੇ ਭੈਣਾਂ? ਬਾਪੂ ਤੇ ਬਜ਼ੁਰਗ ਮੇਰੇ ਵੀਰ ਠੀਕ ਨੇ ਸਾਰੇ? ਚਲੋ waheguru ਦੀ ਕਿਰਪਾ ਹੋ ਗਈ, ਅੱਖਾਂ ਦੇ ਆਪਰੇਸ਼ਨ ਹੋ ਗਏ, ਸਾਡਾ ਕੀਤਾ ਵੀ ਸਫਲ ਹੋਇਆ, ਤੁਹਾਡਾ ਆਉਣਾ ਵੀ ਸਫਲ ਹੋਇਆ, ਹਨਾ?
ਬਹੁਤ ਤੇਰਾਂ ਤੇਰਾਂ ਤੁਹਾਡੀ ਵੱਡੀ ਸਾਰੀ ਉਮਰ ਹੋਵੇ, ਚੜ੍ਹਦੀ ਕਲਾ ਚ ਬਾਬਾ ਬਖਸ਼ੇ ਤੁਹਾਨੂੰ।
ਧੰਨਵਾਦ ਮਾਂ, ਧੰਨਵਾਦ ਮਾਂ, ਸ਼ੁਕਰੀਆ ਸ਼ੁਕਰੀਆ, ਧੰਨਵਾਦ ਮਾਂ, ਸ਼ੁਕਰੀਆ, ਸ਼ੁਕਰੀਆ ਮਾਂ, ਸ਼ੁਕਰੀਆ, ਧੰਨਵਾਦ ਮਾਂ, ਬਹੁਤ ਬਹੁਤ ਸ਼ੁਕਰੀਆ ਤੁਹਾਡਾ,
ਬਹੁਤ ਧੰਨਵਾਦ ਤੁਹਾਡਾ ਵੀ, ਬਹੁਤ ਧੰਨਵਾਦ, ਬਹੁਤ ਸਾਨੂੰ ਉਪਰਾਲਾ ਦਿੱਤਾ।
ਪਰਮਾਤਮਾ ਤੰਦਰੁਸਤੀ ਦੇਵੇ।
ਤੰਦਰੁਸਤੀ ਬਖਸ਼। ਧੰਨਵਾਦ, ਧੰਨਵਾਦ ਭੈਣੇ, ਧੰਨਵਾਦ, ਧੰਨਵਾਦ ਮਾਂ, ਧੰਨਵਾਦ, ਸ਼ੁਕਰੀਆ, ਸ਼ੁਕਰੀਆ ਭੈਣੇ, ਧੰਨਵਾਦ ਮਾਂ।
ਵੀਰ ਜੀ, ਕਾਕਾ ਨੰਬਰ ਮੰਗਦਾ ਸੀ, ਕਹਿੰਦਾ ਜੋ ਮੇਰੇ ਕੋਲ ਸੇਵਾ ਪੂਜਾ ਕਰੇਗੀ ਮਹੀਨੇ ਦੇ ਮਹੀਨੇ।
ਹਾਂਜੀ, ਕੋਈ ਨਾ ਮਾਂ, ਅਸੀਂ ਕਾਰਡ ਦਿੰਦੇ ਹਾਂ, ਕਾਰਡ ਦੇ ਦਿੰਦੇ।
ਹਾਂ, ਮਹੀਨੇ ਦੇ ਮਹੀਨੇ ਅਸੀਂ ਪਾਵਾਂ ਕਰਾਂਗੇ।
ਠੀਕ ਆ, ਕੋਈ ਨਹੀਂ, waheguru ਤਰੱਕੀਆਂ ਬਖਸ਼ੇ।
ਪੁਲਿਸ 'ਚ ਹੈ। ਮੈਨੂੰ ਮਹਾਰਾਜ। ਸਤਿ ਸ਼੍ਰੀ ਅਕਾਲ।
ਠੀਕ ਆ ਮਾਂ, ਸਤਿ ਸ੍ਰੀ ਅਕਾਲ।
ਮੈਂ ਤਾਂ ਵੀਰ ਜੀ ਚਾਹ ਚਾਹ ਅੱਗੇ ਵੀ ਕਰਾ ਕੇ ਗਈ ਇੱਥੇ ਆਪਰੇਸ਼ਨ,
ਮੇਰੀ ਅੱਖ ਬਣਦੀ ਨਹੀਂ ਸੀ ਕਿਤੇ।
ਅੱਛਾ,
ਦੋ ਸਾਲ ਹੋਏ।
ਹਾਂ, ਤੇ ਇਹ ਹਾਂ, ਜਵਾਬ ਦਿੰਦੀ ਸੀ ਡਾਕਟਰ।
ਕਿਤੋਂ ਨਹੀਂ ਸੀ ਬਣਦੀ,
ਇਹਨਾਂ ਕੁਛ ਵੀ ਨਹੀਂ ਪੁੱਛਿਆ, ਇਹਨਾਂ ਬਣਾਤੀ।
ਹੁਣ ਫਿਰ ਦੇਖ ਲੈ ਫਿਰ ਇਦਾਂ ਹੀ ਆ।
ਮਹਾਰਾਜ ਦੀ ਕਿਰਪਾ।
ਤੇਰੀ ਕਿਰਪਾ ਵੀਰ, ਤੇਰੀ ਕਿਰਪਾ ਤੇ।
ਜਦੋਂ ਉਹਦੀ ਨਿਗਾਹ ਸਿੱਧੀ ਹੁੰਦੀ ਆ ਨਾ ਬੇਬੇ, ਉਹ ਬਾਬੇ ਨਾਨਕ ਦੀ। ਆਹ ਕਾਰਡ ਰੱਖ ਲੈ। ਠੀਕ ਆ,
ਮੈਂ ਤਾਂ ਵੀਰ ਦੋ ਸਾਲ ਹੋ ਗਏ, ਜਦ ਵੀ ਇੱਥੇ ਹੀ ਬਣਵਾ ਕੇ ਗਈ ਸੀ, ਨਿਗਾਹ ਵਧੀਆ।
ਚੱਲ ਮਹਾਰਾਜ ਕਿਰਪਾ ਕਰੇ। ਸਤਿ ਸ੍ਰੀ ਅਕਾਲ ਭੈਣ, ਧੰਨਵਾਦ ਮਾਂ, ਧੰਨਵਾਦ ਮਾਂ, ਧੰਨ- ਸਤਿ ਸ੍ਰੀ ਅਕਾਲ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਗੁਰੂ ਦਾ ਸ਼ੁਕਰੀਆ, ਸ਼ੁਕਰਾਨਾ ਉਹਦਾ ਹੈ, ਆਪਾਂ ਕੌਣ ਆ?
ਸਤਿ ਸ਼੍ਰੀ ਅਕਾਲ ਵੀਰੇ। ਬਾਬਿਆਂ ਦੀ ਬਾਹਲੀ ਕਿਰਪਾ।
ਹਾਂ, ਠੀਕ ਆ ਮਾਂ, ਬਹੁਤ ਬਹੁਤ ਧੰਨਵਾਦ ਤੁਹਾਡਾ। ਬਾਬਾ ਨਾਨਕ ਮੇਰੀਆਂ ਮਾਵਾਂ ਦੀ ਅੱਖਾਂ ਇਦਾਂ ਹੀ ਬਣਾਈ ਰੱਖੇ, ਇਦਾਂ ਹੀ ਆਪਣੀਆਂ ਅੱਖਾਂ ਨਾਲ ਤੁਸੀਂ ਦੇਖਦੀਆਂ ਰਹੋ, ਨਿਗਾਹ ਤੁਹਾਡੀ ਬਣੀ ਰਵੇ ਬਸ।
ਹਾਂ, ਤੰਦਰੁਸਤੀ ਦੇ, ਖੁਸ਼ੀਆਂ ਦੇਵੇ ਇਹਦੇ ਨਾਲ ਵੀ ਜ਼ਿਆਦੇ ਤੱਕ।
ਹਾਂ, ਬਸ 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 ਇਦਾਂ ਹੀ।
ਧੰਨਵਾਦ ਜੀ ਤੁਹਾਡਾ।
ਠੀਕ ਠੀਕ, ਸਤਿ ਸ਼੍ਰੀ ਅਕਾਲ ਭੈਣ, ਸਤਿ ਸ਼੍ਰੀ ਅਕਾਲ ਮਾਂ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਬੈਠੋ ਬੈਠੋ। ਠੀਕ ਆ ਮਾਂ, ਠੀਕ ਆ, ਮਿਲ ਲੈਨੇ ਬੇਬੇ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਠੀਕ ਆ ਮਾਂ, ਠੀਕ ਆ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮਾਂ।
ਪੁੱਤਾਂ ਨਾਲੋਂ ਜ਼ਿਆਦੇ ਸਾਥ ਦਿੱਤਾ ਸਾਡਾ, ਪੁੱਤਾਂ ਨਾਲੋਂ ਜ਼ਿਆਦੇ ਪੁੱਤ ਵੱਡਾ ਮਿਲ ਗਿਆ ਸਾਨੂੰ।
waheguru waheguru, ਧੰਨਵਾਦ ਮਾਂ, ਧੰਨਵਾਦ ਭੈਣ, ਧੰਨਵਾਦ, ਧੰਨਵਾਦ, ਧੰਨਵਾਦ ਬੇਬੇ, ਤਕੜੀ ਆ?
ਹਾਂ, ਤਗੜੀ।
ਠੀਕ ਠੀਕ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਧੰਨਵਾਦ
ਠੀਕ ਆ, ਠੀਕ, ਸਤਿ ਸ਼੍ਰੀ ਅਕਾਲ ਭੈਣ।
ਅਸੀਂ ਤਾਂ ਆਪਣੇ ਬੱਚਿਆਂ ਦਾ ਇੰਨਾ ਮਾਣ ਨਹੀਂ ਕਰ ਸਕਦੇ ਬੇਟਾ, ਜਿੰਨਾ ਤੂੰ ਸਾਡਾ ਮਾਣ
ਤੁਹਾਡੇ। ਫਤਿਹ।
ਓ waheguru waheguru.
ਕਰਦਾ।
ਹੋਰ ਮਾਂ ਠੀਕ ਹੋ?
ਬਹੁਤ ਵਧੀਆ ਜਿੰਦੇ ਰਹੋ,
ਹੋ ਗਿਆ ਆਪਰੇਸ਼ਨ?
ਹਾਂਜੀ।
ਰੱਬ ਤੁਹਾਨੂੰ ਚੜ੍ਹਦੀ ਕਲਾ ਰੱਖੇ।
ਚਲੋ ਸ਼ੁਕਰ ਆ, ਸ਼ੁਕਰ। ਧੰਨਵਾਦ, ਧੰਨਵਾਦ, ਧੰਨਵਾਦ।
ਜਮਾਂ ਨਹੀਂ ਸੀ ਦਿੰਦਾ ਵੀਰ ਜੀ ਮੈਨੂੰ।
ਅੱਛਾ, ਲੈ ਹੁਣ ਦਿਖਣ ਲੱਗ ਗਿਆ ਮੇਰੀ ਮਾਂ ਨੂੰ। ਰੋਣਾ ਨਹੀਂ ਹੁਣ, ਡਾਕਟਰ ਨੇ ਕਿਹਾ ਰੋਣਾ ਨਹੀਂ ਹਜੇ, ਅੱਖਾਂ 'ਚੋਂ ਪਾਣੀ ਨਹੀਂ ਆਉਣਾ ਚਾਹੀਦਾ।
ਦੂਜੀ ਅੱਖ ਦਾ ਵੀ ਕਰਾਉਣਾ ਮੈਂ।
ਕਰਾਵਾਂਗੇ, ਕਰਾਵਾਂਗੇ ਉਹ ਵੀ, ਫਿਕਰ ਨਾ ਕਰ, ਮਾਰਚ 'ਚ ਉਹ ਕਰਾਵਾਂਗੇ ਆਪਾਂ, ਠੀਕ ਆ?
ਅੱਛਾ ਜੀ।
ਹਾਂ, ਕੋਈ ਨੀ, ਰੋਣਾ ਨਹੀਂ, ਪਰ ਡਾਕਟਰ ਨੇ ਮਨਾ ਕੀਤਾ ਰੋਣ ਤੋਂ।
ਸਤਿ ਸ੍ਰੀ ਅਕਾਲ ਵੀਰੇ, ਤੰਦਰੁਸਤੀ ਦੇਵੇ ਪਰਮਾਤਮਾ।
ਸਤਿ ਸ਼੍ਰੀ ਅਕਾਲ ਭੈਣ, ਸਤਿ ਸ਼੍ਰੀ ਅਕਾਲ ਭੈਣ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੇਬੇ। ਤਕੜੀ ਹੈ ਬੇਬੇ, ਬਣ ਗਈ ਅੱਖ? ਧੰਨਵਾਦ, ਧੰਨਵਾਦ ਮਾਂ, ਧੰਨਵਾਦ।
ਐਡਾ ਆਸ਼ੀਰਵਾਦ ਦੇ ਕੇ ਤੋਰਿਆ ਤੁਸੀਂ ਪੁੱਤ।
ਬਸ ਮਾਂ, ਮਹਾਰਾਜ ਦਿੰਦਾ ਆਸ਼ੀਰਵਾਦ ਸਾਰਿਆਂ ਨੂੰ, ਹਨਾ।
ਹਾਂ, ਉਹ ਤਾਂ ਗਈ ਆ, ਸਾਡੇ ਵਾਸਤੇ ਤੁਸੀਂ ਉਹ ਰੱਬ ਆ ਪੁੱਤ।
ਠੀਕ ਹੈ ਭੈਣੇ, ਠੀਕ ਠੀਕ ਹੈ ਮਈਆ, ਬੈਠ ਜਾ, ਬੈਠ ਜਾ, ਬੈਠ ਜਾ, ਬੈਠੋ ਬੈਠੋ ਬੈਠੋ। ਅਰੇ ਨਹੀਂ ਮਈਆ, ਨਹੀਂ ਨਹੀਂ ਨਹੀਂ,
ਰੱਬ ਕਰ
अरे नहीं भैया, हम तो हम तो हम तो आपके बेटा हैं, बेटा है। ਚਲੋ ਸ਼ੁਕਰ ਹੈ ਮਾਲਕ, ਚਲੋ ਬਹੁਤ ਕਿਰਪਾ।
ਵਧੀਆ ਹੋ ਗਿਆ। ਉਹ ਬੇਟਾ ਤੇ ਨੂੰਹ ਆਉਂਦੇ ਆ, ਕੱਲ ਵੀ ਆਏ ਸੀ।
ਮੈਂ ਮਿਲਦੇ ਆ ਕੋਈ ਨਾ ਉਹਨਾਂ ਨੂੰ ਆਇਆ। ਠੀਕ ਹੈ, ਸਤਿ ਸ਼੍ਰੀ ਅਕਾਲ। ਹੋਰ ਭੈਣ ਠੀਕ ਹੋ? ਹੋਰ ਮਾਂ ਠੀਕ ਆ?
ਜਿਉਂਦਾ ਵਸਦਾ ਰਹੇ ਪੁੱਤ, ਮਹਾਰਾਜ ਤੈਨੂੰ ਬਹੁਤੀ ਬਹੁਤੀ ਪਰਮਾਤਮਾ।
ਹੋ ਗਿਆ ਆਪਰੇਸ਼ਨ? ਚਲੋ waheguru waheguru. ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮਾਂ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ ਮਾਂ।
ਗੁਰਪ੍ਰੀਤ ਜੀ, ਮੈਂ ਮੁੰਡੇ ਨੂੰ ਨਾਲ ਲਿਆਈ ਹਾਂ ਤਰਨ ਤਾਰਨ।
ਹਾਂਜੀ ਮਾਂ। ਹਾਂ, ਐਨਕ ਲਾ ਕੇ ਰੱਖਣੀ ਹੈ, ਐਨਕ ਨਹੀਂ ਜਮਾਂ ਹੀ ਲਾਉਣੀ ਹਜੇ ਦਸ ਕੁ ਦਿਨ, ਠੀਕ ਆ?
ਅੱਛਾ।
ਜਮਾਂ ਹੀ ਨਹੀਂ ਲਾਉਣੀ। ਹੂੰ। ਹੋਰ ਬਾਪੂ ਠੀਕ ਹੋ? ਸਤਿ ਸ਼੍ਰੀ ਅਕਾਲ। ਬਣ ਗਈ ਅੱਖ ਬਾਪੂ? ਬਣ ਗਈ ਅੱਖ? ਚਲੋ ਸ਼ੁਕਰ ਆ ਮਹਾਰਾਜ। ਹੋਰ ਬਾਪੂ ਤਕੜਾ? ਹੋਰ ਬਾਪੂ ਤਕੜਾ? ਵਧੀਆ ਹੋ ਗਿਆ ਆਪਰੇਸ਼ਨ? ਠੀਕ ਆ ਬਾਪੂ, ਠੀਕ ਆ ਬਾਪੂ, ਆਪਰੇਸ਼ਨ ਵਧੀਆ ਹੋ ਗਿਆ, ਸ਼ੁਕਰ ਆ, ਸ਼ੁਕਰ ਆ। ਹੋਰ ਬਾਪੂ ਵਧੀਆ ਹੋ ਗਿਆ ਆਪਰੇਸ਼ਨ? ਹੋਰ ਬਾਈ ਠੀਕ ਆ? ਆਪਰੇਸ਼ਨ ਵਧੀਆ ਹੋ ਗਿਆ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ ਬਾਪੂ? ਹੋਰ ਬਾਪੂ ਤਕੜਾ? ਠੀਕ ਹੋ ਗਿਆ ਆਪਰੇਸ਼ਨ? ਠੀਕ ਆ ਬਾਪੂ? ਬਾਪੂ ਠੀਕ ਹੋ ਗਿਆ ਆਪਰੇਸ਼ਨ? ਵੀਰੇ ਠੀਕ ਆ? ਬਾਪੂ ਤਕੜਾ ਵੀਰੇ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਬਾਪੂ ਤਕੜਾ ਹੋ ਗਿਆ ਆਪਰੇਸ਼ਨ? ਬਾਪੂ ਕਿਵੇਂ ਆ? ਕਿੱਥੋਂ ਆ ਬਾਪੂ? ਗੱਲ ਤੋਂ। ਹੋਰ ਬਾਈ ਕੀ ਹਾਲ ਨੇ? ਆਪਾਂ ਕਿੱਥੋਂ ਆ? ਕਿੱਥੋਂ ਆ?
ਸੱਜੋ ਮਾਜਰਾ।
ਛੱਜੂ ਮਾਜਰਾ ਤੋਂ। ਹੋਰ ਬਾਪੂ ਠੀਕ ਆ?
ਹਾਂਜੀ, ਕਿਰਪਾ ਕਰਤੀ ਜੀ ਕਰਗਈ ਵਾਲੇ।
ਠੀਕ ਆ, waheguru waheguru.
ਹਾਂ।
ਠੀਕ ਹੈ ਬਾਈ, ਆਪਰੇਸ਼ਨ ਸਹੀ ਹੋ ਗਿਆ?
ਹਾਂ, ਠੀਕ ਹੈ। ਹਾਂ, ਠੀਕ ਹੈ ਜੀ।
ਚਲੋ ਸ਼ੁਕਰ ਹੈ ਮਹਾਰਾਜ ਦਾ, ਸ਼ੁਕਰ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਸਾਡੇ ਬਾਪੂ ਬਜ਼ੁਰਗ, ਸਾਡੀਆਂ ਮਾਵਾਂ ਨੂੰ ਤੁਸੀਂ ਬੈਠਿਆਂ ਦੇਖਦੇ ਹੋ। ਇੱਕ ਸੌ ਇਕਵੰਜਾ ਮੈਂਬਰ ਆਪਰੇਸ਼ਨਾਂ ਵਾਸਤੇ ਸਿਲੈਕਟ ਹੋਏ ਸੀ, ਜਿਹੜਾ ਕੈਂਪ ਸੋਲਾਂ ਦਸੰਬਰ ਵੀਹ ਸੌ ਚੌਵੀ ਵਾਲੇ ਦਿਨ ਪਰਸੋਂ ਲੱਗਿਆ ਸੀ। ਸਾਡੇ ਦੋ ਛੋਟੇ ਭਰਾ ਸਰਬਜੀਤ ਸਿੰਘ ਗਰੇਵਾਲ ਤੇ ਵੀਰਿੰਦਰ ਸਿੰਘ ਗਰੇਵਾਲ ਦੀ ਯਾਦ ਦੇ ਵਿੱਚ ਇਹ ਕੈਂਪ ਲਗਾਇਆ ਗਿਆ ਸੀ। ਇਸ ਕੈਂਪ ਦੇ ਵਿੱਚ ਸਾਢੇ ਛੇ ਸੌ ਦੇ ਕਰੀਬ ਲੋਕਾਂ ਨੇ ਆ ਕੇ ਚੈੱਕਅਪ ਕਰਾਇਆ ਤੇ ਉਹਦੇ ਵਿੱਚੋਂ ਕਰੀਬ ਲਗਭਗ ਢਾਈ ਸੌ ਬੰਦੇ ਨੂੰ ਐਨਕਾਂ ਦਿੱਤੀਆਂ ਗਈਆਂ, ਬਾਕੀ ਸਾਰਿਆਂ ਨੂੰ ਦਵਾਈਆਂ ਦਿੱਤੀਆਂ ਗਈਆਂ ਤੇ ਇੱਕ ਸੌ ਇਕਵੰਜਾ ਮੈਂਬਰ ਸਿਲੈਕਟ ਹੋਏ ਸੀ ਜਿਨ੍ਹਾਂ ਦੇ ਆਪਰੇਸ਼ਨ ਹੋਣੇ ਸੀ। ਉਹਨਾਂ ਦੇ ਵਿੱਚੋਂ ਪਹਿਲੇ ਪੂਰ ਦੇ ਵਿੱਚ ਅੱਸੀ ਮੈਂਬਰਾਂ ਦੇ ਆਪਰੇਸ਼ਨ ਹੋ ਗਏ ਆ ਜੀ। ਬਾਕੀ ਸੱਤਰ ਕੁ ਮੈਂਬਰ ਆ ਜਿਹੜੇ ਇਕਹੱਤਰ, ਉਹਨਾਂ ਦੇ ਆਪਰੇਸ਼ਨ ਹਜੇ ਅੱਜ ਹੋ ਰਹੇ ਆ ਤੇ ਕੁਝ ਕੱਲ੍ਹ ਨੂੰ ਹੋਣੇ ਆ। ਤੇ ਇਹ ਸਾਰੇ ਆਪਰੇਸ਼ਨ ਜਿਹੜੇ ਅੱਸੀ ਦੇ ਕਰੀਬ ਆਪਰੇਸ਼ਨ ਹੋਏ ਆ, ਉਹ ਬਿਲਕੁਲ ਠੀਕ ਤੇ ਤੰਦਰੁਸਤ ਨੇ ਸਾਡੀਆਂ ਮਾਵਾਂ ਵੀ ਤੇ ਸਾਡੇ ਬਾਪੂ ਵੀ। ਬੜੀ ਦੂਰੋਂ ਦੂਰੋਂ ਬੜੀ ਆਸ ਤੇ ਉਮੀਦ ਲੈ ਕੇ ਆਏ ਸੀ ਸਾਡੇ ਕੋਲੇ ਸਾਡੇ ਇਹ ਪਰਿਵਾਰ ਦੇ ਮੈਂਬਰ। ਇਹਨਾਂ ਦੀ ਚੜ੍ਹਦੀ ਕਲਾ ਦੀ ਤੁਸੀਂ ਸਾਰੇ ਅਰਦਾਸ ਕਰਿਓ। ਅਸੀਂ ਤਾਂ ਇੱਕ ਬਹਾਨਾ ਵਾਂ, ਕਰਨਾ ਕਰਾਉਣਾ ਤਾਂ ਉੱਪਰ ਵਾਲੇ ਨੇ ਹੀ ਆ ਸਭ ਕੁਝ, ਤੇ ਤੁਹਾਡੀਆਂ ਅਸੀਸਾਂ, ਦੁਆਵਾਂ ਤੇ ਅਰਦਾਸਾਂ ਨੇ ਆ। ਕੋਈ ਅੱਲਾ, ਕੋਈ ਰਾਮ, ਕੋਈ waheguru, ਕੋਈ ਭਗਵਾਨ, ਆਪਾਂ ਅਲੱਗ-ਅਲੱਗ ਨਾਵਾਂ ਨਾਲ ਪੁਕਾਰਦੇ ਹਾਂ, ਉਹਦੀ ਕਿਰਪਾ ਸਦਕਾ ਇਹ ਸਭ ਕੁਝ ਹੋ ਰਿਹਾ। ਸੰਗਤ ਨੂੰ ਬੇਨਤੀ ਆ ਅਰਦਾਸ ਕਰਿਓ ਇੱਕ ਸਾਡੇ ਛੋਟੇ ਭਰਾਵਾਂ ਦੇ ਪਰਿਵਾਰ ਵਾਸਤੇ, ਕਿਉਂਕਿ ਸਰਬਜੀਤ ਸਿੰਘ ਗਰੇਵਾਲ ਦੇ ਦੋ ਬੱਚੇ ਨੇ ਨਿੱਕੇ ਨਿੱਕੇ, ਇੱਕ ਬੇਟੀ ਇੱਕ ਬੇਟਾ, ਜਿਹੜੇ ਹਜੇ ਛੋਟੇ ਛੋਟੇ ਹੀ ਨੇ। ਵੀਰਿੰਦਰ ਸਿੰਘ ਗਰੇਵਾਲ, ਉਹਦੇ ਵੀ ਦੋ ਬੱਚੇ ਨੇ, ਉਹਦੇ ਬੇਟਾ ਵੱਡਾ ਬੇਟੀ ਛੋਟੀ ਆ, ਤੇ ਸਰਬਜੀਤ ਦੇ ਬੇਟੀ ਵੱਡੀ ਆ ਬੇਟਾ ਛੋਟਾ ਵਾ। ਤੇ ਉਹ ਨਿੱਕੇ ਨਿੱਕੇ ਬੱਚਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਸਾਡੀਆਂ ਉਹ ਭੈਣਾਂ ਛੋਟੀਆਂ ਜਿਹੜੀਆਂ ਬੜੀ ਛੋਟੀ ਉਮਰ 'ਚ ਵਿਧਵਾ ਹੋ ਗਈਆਂ, ਉਹਨਾਂ ਨੂੰ ਆਪਣੇ ਬੱਚਿਆਂ ਨੂੰ ਪਾਲਣ ਦਾ ਬਲ ਬਖਸ਼ਣ ਸੱਚੇ ਪਾਤਸ਼ਾਹ, ਸਮੱਤ ਬੁੱਧੀ ਬਖਸ਼ਣ ਸੱਚੇ ਪਾਤਸ਼ਾਹ। ਬਸ ਇਹ ਅਰਦਾਸ ਕਰਿਓ ਸਾਰੇ ਜਾਣੇ। ਤੇ ਇਹਨਾਂ ਕੈਂਪਾਂ ਦੀ ਜਿਹੜੀ ਸੇਵਾ ਸੱਚੇ ਪਾਤਸ਼ਾਹ ਨੇ ਸਾਡੀ ਲਾਈ ਆ, ਅਸੀਂ ਚੰਗੇ ਮਨ ਨਾਲ ਸਾਫ਼ ਨੀਤ ਨਾਲ ਇਹ ਸੇਵਾਵਾਂ ਨਿਭਾ ਸਕੀਏ, ਸਾਡੇ ਲਈ ਵੀ ਇੱਕ ਅਰਦਾਸ ਕਰਿਓ। Waheguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇੱਕ ਅਸੀਂ ਛੋਟਾ ਜਿਹਾ ਉਪਰਾਲਾ ਕਰ ਰਹੇ ਹਾਂ ਜੀ, ਸਾਰੇ ਜਿੰਨਾ ਵੀ ਵੀਰਾਂ ਦੇ ਬਾਪੂਆਂ ਦੇ ਆਪਰੇਸ਼ਨ ਹੋਇਆ ਤੇ ਮਾਵਾਂ ਦੇ, ਉਹਨਾਂ ਨੂੰ ਅਸੀਂ ਛੋਟੀ ਛੋਟੀ ਇੱਕ ਭੇਂਟ ਆ ਸਾਡੇ ਵੱਲੋਂ, ਦੇਣ ਜੋਗੇ ਤਾਂ ਅਸੀਂ ਕੁਝ ਵੀ ਨਹੀਂ, ਇਹ ਤਾਂ ਸੰਗਤ ਹੀ ਦੇ ਕੇ ਜਾਂਦੀ ਆ, ਤੇ ਜਿਹੜੀ ਜਿੰਨੀ ਕੁ ਸਾਨੂੰ ਚਾਹੀਦੀ ਹੁੰਦੀ ਆ ਅਸੀਂ ਵਰਤ ਲਈਦੀ ਆ, ਬਾਕੀ ਸੰਗਤ ਤੱਕ ਹੀ ਪਹੁੰਚਾ ਦਈਦੀ ਆ ਚੀਜ਼ਾਂ। ਤੇ ਕੰਬਲ ਆ ਜੀ ਬਾਪੂਆਂ ਵਾਸਤੇ, ਲੋਈਆਂ ਵਾ, ਬੀਬੀਆਂ ਵਾਸਤੇ ਸੂਟ ਤੇ ਸ਼ਾਲ ਆ। ਘਰੇ ਸੂਟ ਲੈ ਕੇ ਜਾਓਗੇ, ਨਾਲੇ ਅੱਖ ਦਾ ਆਪਰੇਸ਼ਨ ਕਰਾ ਕੇ ਜਾਓਗੀਆਂ, ਇੱਕ ਸੂਟ ਤੁਹਾਡਾ ਇੱਕ ਤੁਹਾਡੀ ਨੂੰਹ ਦਾ, ਨਾਲੇ ਉਹ ਖੁਸ਼ ਹੈ। ਚਾਰ ਪੰਜ ਦਿਨ ਪੁਰਾਣਾ ਸਾਗ ਨਹੀਂ ਖਵਾਊਗੀ ਤੁਹਾਨੂੰ, ਤਾਜ਼ਾ ਬਣਾ ਕੇ ਖਵਾਊਗੀ। ਲੈ ਬਾਪੂ ਇੱਕ ਲੋਈ ਆ, ਜਰਾਬਾਂ ਵਾ ਤੇ ਕੰਬਲ ਆ ਬਾਪੂ, ਠੀਕ ਆ, ਮੋਟਾ ਕੰਬਲ ਆ। ਬਸ ਹੁਣ ਤੂੰ ਇਹਦੇ 'ਚ ਹੀ ਪੈਣਾ ਸਿਆਲਾਂ 'ਚ। ਸਾਰੇ ਬਾਪੂ ਬਜ਼ੁਰਗ ਇੱਥੇ ਹੀ ਬੈਠੇ ਰਹੋ, ਬੈਠਿਆਂ ਨੂੰ ਦੇ ਦੇਣੀ ਆਪਾਂ ਸਾਰਿਆਂ ਨੂੰ। ਦੇਖ ਮਾਤਾ, ਬਲਾਈ ਸੋਹਣੇ ਸੂਟ ਆ ਦੋ, ਦੇਖ ਆ ਚਾਹੇ ਤੇਰੀ ਨੂੰਹ ਪਾ ਲਵੇ ਆ, ਚਾਹੇ ਤੂੰ ਪਾ ਲਈ। ਤੇ ਆਹ ਸ਼ਾਲ ਆ ਤੇਰਾ, ਸ਼ਾਲ ਪਿੱਛੇ ਲੜੀ ਨਾ, ਤੇਰਾ ਹੀ ਆ ਇਹ, ਉਹਨੂੰ ਨਾ ਦੇਈਂ। ਆਹ ਜਰਾਬਾਂ ਇੱਕ ਉਹਨੂੰ ਦੇ ਦੀ, ਇੱਕ ਤੂੰ ਪਾ ਲਈ, ਠੀਕ ਆ? ਠੀਕ ਆ ਬੇਬੇ। ਲੈ ਬੇਬੇ ਤੇਰੇ ਵਾਸਤੇ ਵੀ ਦੇਖ ਬਲਾਈ ਸੋਹਣਾ ਸੂਟ ਆ, ਆ ਤੇਰਾ, ਆ ਤੇਰੀ ਨੂੰਹ ਦਾ, ਕੁੜੀ ਨੂੰ ਦੇ ਦੀ ਚਾਹੇ, ਐ ਨਾ ਕਹੀਂ ਨੂੰਹ ਨੂੰ ਦਿੱਤਾ ਵਾ, ਆਹੋ, ਪਰ ਐ ਨਾ ਹੋਵੇ ਵੀ ਨੂੰਹ ਲੜ ਪਵੇ ਤੇਰੇ ਨਾਲ ਫਿਰ, ਠੀਕ ਆ? ਠੀਕ ਆ, ਸਾਰਿਆਂ ਨੂੰ ਦੇ ਦਿਓ ਕਾਕਾ ਇੱਕ ਇੱਕ, ਐਦਾਂ ਹੀ ਬੈਠੇ ਰਹੋ ਦਸ ਕੁ ਮਿੰਟ ਤੇ ਸਾਰਿਆਂ ਨੂੰ ਦੇ ਦਿੰਦੇ ਇਕੱਲੇ ਇਕੱਲੇ ਨੂੰ, ਹਨਾ। ਬਾਕੀ ਜੇ ਕਿਸੇ ਹੋਰ ਨੇ ਵੀ ਲੈਣਾ, ਉਹਨੂੰ ਅੱਖ ਦਾ ਆਪਰੇਸ਼ਨ ਕਰਾਉਣਾ ਪੈਣਾ ਪਹਿਲਾਂ, ਠੀਕ ਆ ਜੀ।